ਗੁਰੂ ਸਾਹਿਬ ਨੇ ਕਿਹਾ ਭਾਈ ਖਰਕਾ ਨਾਮ ਧਿਆਏ ਸੁਣ ਪਹਿਲਾ ਨਾਮ ਨੂੰ ਧਿਆਹ ਜਪ ਉਹਨੂੰ ਧਿਆਹ ਫਿਰ ਸ਼ਬਦ ਤੇਰੇ ਅੰਦਰ ਸੁਣਾਈ ਦੇ ਜਦੋਂ ਜਿڑا ਸੀ ਮਹਾਰਾਜ ਦਾ ਇਹ ਬਚਨ ਵੀ ਪੜਿਆ ਸੀ ਕਿ ਸ਼ਬਦ ਦੀ ਨਿਰੰਤਰ ਬੀਣਾ ਵਜਰੀ ਹੈ ਜਿੱਦਨ ਤੇਰੇ ਨਾਮ ਅੰਦਰ ਨਾਮ ਕਥਾ ਹੋ ਜਾਏ ਨਾ ਫਿਰ ਬਿਨਾ ਵਿਤਕਰੇ ਤੋਂ ਸਭਨਾਂ ਨੂੰ ਕਰ ਦਾਨ ਫਿਰ ਉਹਦਾ ਦਾਨ ਕਰਿਓ ਇਥੇ ਉਹ ਜਿਹੜਾ ਸ਼ਬਦ ਆਇਆ ਨਾਮ ਦਾਨ ਜਾ ਚੰਤ ਨਾਨਕ ਦੇਨਖਰ ਗੁਰੂ ਗੋਪਾਲਾ ਇਹਦੇ ਮੈਂ ਥੋੜੇ ਜਿਹਾ ਅਰਥ ਕਰਨੇ ਚਾਹਨਾ ਦਾਨ ਇਹਦੇ ਤੇ ਹੱਕ ਨਹੀਂ ਹੁੰਦਾ ਫਿਰ ਅਰਜ਼ ਹੈ ਬਾਮਣ ਧੱਕੇ ਨਾਲ ਲੈਂਦਾ ਸੀ ਗੁਰੂ ਸਾਹਿਬ ਨੇ ਕਿਹਾ ਦਾਨ ਤੇ ਹੱਕ ਨਹੀਂ ਹੁੰਦਾ ਇਹਨੂੰ ਫਿਰ ਸੁਣਿਓ ਮੰਨ ਲਓ ਕਿਸੇ ਦੇ ਘਰ ਵਿੱਚ ਕੋਈ ਮੰਗਣ ਵਾਲਾ ਭਿਖਾਰੀ ਆ ਗਿਆ ਉਹ ਦਾਗ ਨਾਲ ਕਹੇ ਵੀ ਮੈਨੂੰ ਦਿਓ ਜੀ ਇਹ ਉਹਦਾ ਹੱਕ ਤੇ ਕੋਈ ਨਹੀਂ ਨਾ ਕਮਾਈ ਕੋਈ ਕਰ ਰਿਹਾ ਮੰਗਣ ਵਾਲਾ ਹੱਕ ਜਿਤਾਏ ਦਾਨ ਸਿਰਫ ਦਾਤੇ ਦੀ ਕਿਰਪਾ ਤੇ ਨਿਰਪਰ ਕਰਦਾ ਹੈ ਇਹਦਾ ਮਤਲਬ ਦਾਨ ਮੈਨੂੰ ਇੰਜ ਲੱਗਦਾ ਤਾਂ ਕਿਆ ਕਿ ਮੇਰਾ ਹੱਕ ਕੋਈ ਨਹੀਂ ਇਸ ਵਿੱਚ ਸੱਚੀ ਮੁੱਚ ਮੇਰਾ ਹੱਕ ਕੋਈ ਨਹੀਂ ਪਰ ਮੈਂ ਤੇਰੇ ਦਰ ਤੇ ਆ ਗਿਆ ਤੁਸੀਂ ਦਾਤੇ ਹੋ ਮੇਰੀ ਕਮਾਈ ਇਹਦੇ ਜੋਗੀ ਨਹੀਂ ਪਰ ਤੁਸੀਂ ਕਿਰਪਾ ਕਰੋ ਦਾਤਾ ਜੀ ਮੇਰੀ ਇਸ ਨਲਾਇਕੀ ਨੂੰ ਅਗਨੋਰ ਕਰਕੇ ਮੇਰੀ ਝੋਲੀ ਵਿੱਚ ਤੁਸੀਂ ਦਾਨ ਪਾ ਦਿਓ ਦਾਨ ਦਾਤੇ ਦੀ ਮਿਹਰ ਹੁੰਦੀ ਹੈ ਜਿਵੇਂ ਕੱਲ ਅਸੀਂ ਪੜਿਆ ਸੀ ਪਰ ਸੁਦਾਤੀ ਸਾਹਿਬ ਸੰਧੀਆਂ ਉਹਦੀਆਂ ਦਾਤਾਂ ਨੇ ਇਸੇ ਕਰਕੇ ਗੁਰੂ ਜੀ ਨੇ ਬਾਣੀ ਸ਼ਬਦ ਵਰਤੇ ਮੰਗੂ ਰਾਮ ਤੇ ਇੱਕ ਦਾਨ ਮੈਂ ਵੈ ਗੁਰੂ ਕੋਲੋਂ ਇੱਕ ਦਾਨ ਮੰਗਣਾ ਵਾ ਉਹ ਸਗਲ ਮਨੋਰਥ ਪੂਰਨ ਹੋਵੇ ਸਿਮਰੋਂ ਤੁਮਰਾ ਨਾਮ ਚਰਨ تمہاری ਖਿਰਦਾ ਬਸ ਸੰਤਨ ਕਾ ਸੰਗ ਪਾਉ ਫਿਰ ਵੈ ਗੁਰੂ ਜੀ ਮੈਨੂੰ ਨਾਮ ਦਾ ਦਾਨ ਦੇ ਦਿਓ ਮਹਾਰਾਜ ਜੀ ਦਾ ਇੱਕ ਬਚਨ ਹੈ ਜਿਵੇਂ ਮੈਂ ਕਿਹਾ ਕੰਪੀ ਕਕਪੇ ਖਾਰੀ ਤੇਰੇ ਤੂੰ ਨਿਜ ਪਦ ਕਹਂ ਦਾਤਾ ਹੋ ਹੋ ਦਇਾਲ ਨਾਮ ਦੇਖੋ ਮੰਗਤ ਜਨ ਕੋ ਮੰਗਤ ਜਨ ਮੰਗਤਾ ਆਵਾ ਇਹ ਤੇਰੀ ਇੱਛਾ ਦੇ ਨਾ ਦੇ ਮੇਰਾ ਹੱਕ ਕੋਈ ਨਹੀਂ ਬੰਦਾ ਮਹਾਰਾਜ ਕਹ ਰਹੇ ਨੇ ਕਿ ਭਾਈ ਸਿੱਖੋ ਦੇਖੋ ਦਾਨ ਹੈ ਇਹ ਦਾਵੇ ਨਹੀਂ ਬੰਦਗੀ ਦਾ ਦਾਨ ਤੁਸੀਂ ਦੇ ਦਿਓ ਕੋਹ ਦਇਆਲ ਨਾਮ ਦੇ ਹਮੰਗਤ ਜਨ ਕੋ ਸਦਾ ਰਹੂੰ ਰੰਗਰਾਤਾ ਇਹ ਹੈ ਦ੍ਰਿੰਦੰਤ ਸੋ ਵਿਦਿਆ ਇਹਨੂੰ ਹੋਰ ਥੋੜਾ ਜਿਹਾ ਅਸੀਂ ਬਾਣੀ ਚੋਂ ਵੇਖ ਲਈਏ ਪ੍ਰਭ ਦਾਤੋ ਦਾਤਾਰ ਪਰਿਉ ਜਾਚਕ ਸਰਨਾ ਮਿਲੈ ਦਾਨ ਸੰਤ ਰੇਣ ਜੇ ਲਗ ਭਵ ਜਲ ਤਰਨਾ ਬਿੰਤ ਕਰੂੰ ਅਰਦਾਸ ਸੁਨੋ ਜੇ ਠਾਕੁਰ ਭਾਵੇ ਦਿਉ ਦਰਸ ਮਨ ਚਾਉ ਭਗਤ ਇਹ ਮਨ ਠਹਿਰਾਵੇ ਤਤੈ ਨੂੰ ਸਿਆਰੀ ਭਗਤੀ ਮੇਰੇ ਮਨ ਦੇ ਵਿੱਚ ਟਿਕ ਜਾਏ ਫਿਰ ਅਰਥ ਹੈ ਜੀ ਇਹ ਦਾਨ ਹੈ ਇਸੇ ਕਰਕੇ ਮੈਨੂੰ ਲੱਗਦਾ ਜਦੋਂ ਸੀ ਅਰਦਾਸ ਕਰਨਿਆ ਨਾ ਜਿਹੜੇ ਸਿੱਖੀ ਦੀ ਬਹੁਤ ਵੱਡੀ ਕਿਰਪਾ ਹੈ ਪਿਆਰਿਓ ਜੇ ਆਪ ਜੀ ਸਿੱਖੀ ਕਮਾਰੇ ਹੋ ਨਾ ਜਿਨੂੰ ਅਜੇ ਦਾਤ ਨਹੀਂ ਮਿਲੀ ਆਪਣੀ ਕਮਾਈ ਦੇ ਕੇ ਖੌਮੇ ਦਾ ਪ੍ਰਗਟਾਵਾ ਨਾ ਕਰੀਏ ਕਿਉਂਕਿ ਸਿੱਖੀ ਦਾਤ ਹੈ ਸਿੱਖੀ ਕਮਾਈਆਂ ਨਾਲ ਮਿਲਦੀ ਛਣੋ ਛੇਸ਼ ਬਿੰਤ ਜੇ ਇਹ দান ਹੈ ਨਾਮਦਾਨ ਤੇ ਇੱਕ ਪੂਰੇ ਦਾ ਪੂਰਾ ਪਹਿਰਾ দান ਦਾ ਇਸ ਅਰਦਾਸ ਵਿੱਚ ਕਿ ਸਿੱਖਾਂ ਨੂੰ ਸਿੱਖੀ ਸਾਰਿਆਂ ਨਾਲ দান ਸ਼ਬਦ ਕਿਉਂ ਵਰਤਿਆ ਜੀ ਫਿਰ ਅਰਜੀ ਪਹਿਲਾਂ ਨਹੀਂ ਵਰਤਿਆ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਅੱਜ ਇੱਕ ਬੀਬੀ ਜੀ ਕਹਿ ਰਹੇ ਸਨ ਪਿੱਛੇ ਜਦੋਂ ਬੈਠੇ ਉਹ ਸੰਗਤ ਚ ਕਿੰਨੇ ਮੈਨੂੰ ਇਹ ਗੱਲ ਦੀ ਸਮਝ ਨਹੀਂ ਪੈਂਦੀ ਕਿ ਭਾਈ ਸਾਹਿਬ ਜਦੋਂ ਬੋਲਦੇ ਨੇ ਸੰਗ ਅਰਦਾਸ ਵਿੱਚ ਬੋਲੋ ਜੀ ਵਾਹਿਗੁਰੂ ਕਿੰਦੀ ਜ਼ਿਆਦਾਤਰ ਸੰਗਤ ਚੁੱਪ ਕਿਉਂ ਰਹਿੰਦੀ ਹੈ ਮੈਂ ਕਿਹਾ ਜੀ ਦਰਬਾਰ ਸਾਹਿਬ ਤੇ ਬੜੀ ਉੱਚੀ ਆਵਾਜ਼ ਆਉਂਦੀ ਹੈ ਦੋ ਵਾਰੀ ਬੁਲਾਉਂਦੇ ਆ ਬੋਲੋ ਜੀ ਗੁਰਮਖੋਦ ਇਹ ਨਾਲ ਬੋਲਣਾ ਚਾਹੀਦਾ ਹੈ ਕਿਉਂ ਬੋਲਣਾ ਚਾਹੀਦਾ ਹੈ ਕਿਉਂਕਿ ਜਿਸ ਜਿਸ ਪੈਰੇ ਤੇ ਅਰਦਾਸੀਆ ਰੋਕ ਰਿਹਾ ਹੈ ਨਾ ਉਹ ਸ਼ਖਸ਼ੀਅਤਾਂ ਤੇ ਉਹ ਰੋਹਾਨੀ ਤਾਕਤਾਂ ਤੁਹਾਨੂੰ ਬੁਲਾ ਰਹੀਆਂ ਨੇ ਕਿ ਵਾਹਿਗੁਰੂ ਬੋਲੋ ਮੇਰੀ ਇਸ ਗੱਲ ਨੂੰ ਫਿਰ ਸੁਣਿਓ ਇਹ ਵੀ ਬਿਸ਼ਾਨਿਸ਼ੈ ਜੀ ਬੀਬੀ ਜੀ ਕੰ ਮੈਂ ਵੀ ਕਈ ਵਾਰੀ ਮਹਿਸੂਸ ਕੀਤਾ ਜੋ ਭਾਈ ਸਾਹਿਬ ਕਹਿੰਦੇ ਬੋਲੋ ਜੀ ਵਾਹਿਗੁਰੂ ਅਗਲੇ ਚੁੱਪ ਕਰ ਗਿਸਤੇ ਖਲੋਤੇ ਰਹਿੰਦੇ ਘਰਾਂ ਦੇ ਪ੍ਰੋਗਰਾਮ ਤੇ ਬਹੁਤ ਜ਼ਿਆਦਾ ਕਿਉਂਕਿ ਉਹ ਸੱਦੇ ਹੁੰਦੇ ਨੇ ਨਾ ਚੇਤੇ ਰੱਖਿਓ ਜਿਹੜੇ ਸੱਦੇ ਹੁੰਦੇ ਨੇ ਉਹ ਜ਼ਿਆਦਾ ਭਗਤੀ ਪਾਵਨਾ ਨੂੰ ਤੇ ਬਰਾਦਰੀ ਨਿਭਾਨ ਹੁੰਦੇ ਆ ਜੀ ਹੁਣ ਕੋਈ ਦੇਖੋ ਅਰਦਾਸ ਤਾਂ ਦੋਏ ਕਰ ਜੋੜ ਕਰੂੰ ਅਰਦਾਸ ਹੈ ਨਾ ਜੀ ਤੇ ਕੋਈ ਬੰਦਾ ਇੱਥੇ ਖਲੋਤਾ ਕੋਈ ਇੱਥੇ ਖਲੋਤਾ ਪਿਆਰਿਓ ਜਿਸ ਸ਼ਰੀਰ ਨੂੰ ਬਾਹਰ ਦੀ ਮੋਦਰਾ ਬਣਾਣੀ ਨਹੀਂ ਨੀ ਆਉਏ ਉਹ ਅੰਦਰੋਂ ਕਦੋਂ ਜੁੜੇਗਾ ਕਿਉਂਕਿ ਇਕਾਗਰਤਾ ਚਾਹੀਦੀ ਤੇ ਖੱਤ ਜੋੜਨ ਦਾ ਮਤਲਬ ਮੈਂ ਇੱਕ ਵਾਰ ਕਿਹਾ ਸੀ ਜਿੰਨੇ ਵੀ ਕਰਮ ਆਪਾਂ ਕਰਨੇ ਹਰ ਕਰਮ ਦਾ ਰੂਹਾਨੀ ਅਰਥ ਹੈ ਜੀ ਹਰ ਕਰਮ ਦਾ ਤਾਪ ਜੀ ਜਦੋਂ ਅੰਦਰ ਹੁੰਨੇ ਆ ਆਪਾਂ ਸਾਰੇ ਹੱਥ ਜੋੜਨੇ ਆ ਕਿਉਂ ਜੋੜਨੇ ਆ ਉੱਤੇ ਬੈਠੇ ਨਾ ੜਾ ਕਿ ਦੀ ਕੋਈ ਸਟੇਜ ਤੇ ਕਹਿੰਦਾ ਹੱਥ ਜੋੜ ਲਓ ਬਈ ਨਹੀਂ ਇਹ ਸਾਡਾ ਅੰਦਰ ਦਾ ਭੈ ਹੈ ਕਿ ਸਤਿਗੁਰੂ ਮੈਂ ਹੱਥ ਜੋੜ ਕੇ ਆਪਣੇ ਆਪ ਨੂੰ ਸਮਰਪਣ ਕਰਨਾ ਆ ਮੱਥਾ ਜੋੜਨਾ ਸਮਰਪਣ ਹੈ ਅਦੀਨਗੀ ਹੈ ਨਿਮਰਤਾ ਹੈ ਫਿਰ ਮੱਥਾ ਟੇਕਨੇ ਮੱਥਾ ਥੱਲੇ ਲੱਗਦਾ ਹੈ ਮੱਥਾ ਟੇਕਣ ਦਾ ਮਤਲਬ ਕੀ ਹੈ ਮੱਥਾ ਟੇਕਣ ਦਾ ਅਰਥ ਹੈ ਗੁਰੂ ਨੂੰ ਆਪਣੇ ਖਿਆਲ ਭੇਟ ਕਰਦੇ ਨੇ ਸਤਿਗੁਰੂ ਆਪਣੀ ਗੁਰਮਤ ਮੈਨੂੰ ਬਖਸ਼ ਦੇਵੋ ਫਿਰ ਅਰਜ ਹੈ ਉਂਝ ਵੈਸੇ ਗੁਰੂ ਗੋਬਿੰਦ ਸਿੰਘ ਜੀ ਨੇ ਕਾਜ਼ੀ ਨੂੰ ਕਿਹਾ ਸੀ ਜਦੋਂ ਨੇ ਪੁੱਛਿਆ ਨਾ ਜੀ ਮਹਾਰਾਜ ਇਹ ਸਾਰੀਆਂ ਸੰਗਤਾਂ ਤੁਹਾਨੂੰ ਕਿਉਂ ਮੱਥਾ ਟੇਕਦੀਆਂ ਨੇ ਹਜ਼ੂਰ ਉਸ ਵਕਤ ਉੱਤਰ ਦਿੱਤਾ ਇਹਨੂੰ ਦੇਰ ਨਾਲ ਨਹੀਂ ਜੋੜਨਾ ਕਿਉਂਕਿ ਕਾਦਰੇ ਖਰਕਾਰ ਗੁਰਗੋਬਿੰਦ ਸਿੰਘ ਹਰ ਕਾਰ ਦੇ ਕਰਤੇ ਦਾ ਨਾਮ ਗੁਰੂ ਗੋਬਿੰਦ ਸਿੰਘ ਹੈ। ਬੇਕਸਾਰਾ ਯਾਰ ਗੁਰੂ ਗੋਬਿੰਦ ਸਿੰਘ। ਹਜ਼ੂਰ ਨੇ ਸਟੈਂਪ ਲਈ ਮੋਹਰ ਲਈ ਤੇ ਉਸ ਕਾਜੀ ਨੂੰ ਕਿਹਾ ਸੀ ਮੈਨੂੰ ਇਸ ਮੋਹਰ ਦੇ ਲਿਖੇ ਹੋਏ ਹਰੂਫ ਚਲੋ ਪੰਜਾਬੀ ਚ ਅੱਖਰ 10 ਉਹਨੇ ਕਿਹਾ ਜੀ ਇਹ ਪੁੱਠੇ ਨੇ ਪੜੇ ਨਹੀਂ ਜਾਂਦੇ। ਮਾਰਨ ਸ਼ਾਈ ਨਾਲ ਪਿਉ ਕੇ ਜਦੋਂ ਉਸੇ ਮੋਹਰ ਨੂੰ ਸਟੈਂਪ ਨੂੰ ਕਾਗਜ਼ ਤੇ ਲਾਇਆ ਉਹ ਪੜੇ ਗਏ। ਹਜ਼ੂਰ ਨੇ ਕਿਹਾ ਖੁਣ ਕਾਜੀ ਨੇ ਪੜ ਦਿੱਤੇ। ਸਤਿਗੁਰਾਂ ਕਿਹਾ ਭਾਵਨਾ ਸਹਿਤ ਸੰਗਤ ਵਿੱਚ ਜਦੋਂ ਕੋਈ ਮੱਥਾ ਟੇਕਦਾ ਹੈ ਮੱਥੇ ਦੇ ਪੁੱਠੇ ਲੇਕ ਵੀ ਸਿੱਧੇ ਹੋ ਜਾਂਦੇ ਆ ਸੁਣਿਓ ਇੱਕ ਬਚਨ ਹੈ ਗੁਰੂ ਅਨਸੇਬ ਚ ਅਪੁਸ਼ਟ ਬਾਤ ਤੇ ਭਈ ਸੀਤਰੀ ਇਥੇ ਪੁੱਠੀਆਂ ਵੀ ਸਿੱਧੀਆਂ ਹੋ ਜਾਂਦੀਆਂ ਨੇ ਪਿਆਰਿਓ ਅਪੁਸ਼ਟ ਬਾਤ ਤੇ ਭਈ ਸੀਤਰੀ ਦੂਤ ਦੁਸ਼ਟ ਸਜਨਈ ਅੰਧਕਾਰ ਮੈਂ ਰਤਨ ਪ੍ਰਗਾਸਿਓ ਮਲੀਨ ਬੁੱਧ ਅਸ਼ਨਈ ਇਹ ਹੋ ਸਕਦਾ ਹੈ ਮੱਥਾ ਟੇਕਣ ਦਾ ਮਤਲਬ ਤੇ ਮੈਂ ਕਈ ਵਾਰੀ ਕਿਹਾ ਹੁਣ ਤੇ ਚਲੋ ਢਾ ਦਿੱਤਾ ਜਦੋਂ ਪਹਿਲਾਂ ਪਹਿਲਾਂ ਸੀ ਉਹ ਜੋੜਾਖਣਾ ਹੁੰਦਾ ਸੀ ਨਾ ਮਨਜੀ ਮਨਜੀ ਸਾਹਿਬ ਕੋ ਲੰਘਦੇ ਆ ਉੱਥੇ ਸਾਰੇ ਆਪਾਂ ਲਿਖਾਏ ਹੋਏ ਸਨ ਜਦੋਂ ਜਾਣਾ ਬੰਦਾ ਪੜੇ ਮੱਥਾ ਟੇਕਣ ਚੱਲਿਆ ਇੱਕੋ ਗੱਲ ਹੈ ਜੀ ਭਾਵਨਾ ਬਣਾਣੀ ਪੈਂਦੀ ਹੁਣ ਆਪਾਂ ਆਪਾਂ ਪਾਲਕੀ ਦੇਖੀ ਚੋਰ ਹੋ ਰਹੀ ਹੈ ਇਹ ਉਹ ਨਿਪਾਲ ਭਾਵਨਾ ਬਣਾਉਂਦੇ ਮੇਰਾ ਮੁਰਸ਼ਿਦ ਮੇਰਾ ਗੁਰੂ ਨਾਨਕ ਮੇਰੇ 10 ਪਾਤਸ਼ਾਹੀਆਂ ਰੋਹਾਨੀਅਤ ਭਗਤ ਸਾਰੇ ਪ੍ਰਕਾਸ਼ ਰੂਪੋ ਕੇ ਬੈਠੇ ਨੇ ਮੈਂ ਮੱਥਾ ਟੇਕਣ ਲੱਗਾ ਜਦੋਂ ਮੱਥਾ ਟੇਕਿਆ ਉਦੋਂ ਸਿਰ ਤੇ ਹੱਥ ਰੱਖਿਆ ਤੇ ਜਦੋਂ ਮੈਂ ਵਾਪਸ ਜਾਣ ਲੱਗਾ ਮੇਰੀ ਕੰਡ ਉਤੇ ਥਾਪੜਾ ਦਿੱਤਾ ਇਸ ਨੂੰ ਭਾਵ ਬਣਾਈਏ ਜੇ ਮੱਥਾ ਟਿਕਨੇ ਮੈਂ ਫਿਰ ਬੇਨਤੀ ਕਰਾਂਗਾ ਉਸ ਤੋਂ ਬਾਅਦ ਫਿਰ ਆਪਾਂ ਪ੍ਰਕਰਮਾ ਕਰਨੇ ਹਾਂਜੀ ਉੰਜ ਗੁਰੂ ਸਾਹਿਬ ਨੇ ਕਿਹਾ ਸਿੱਖ ਸਵੇਰੇ ਜਿੰਨ ਨੇ ਨੇਮ ਨਿਭਾਣਾ ਸਭ ਲਈ ਲਾਗੂ ਨਹੀਂ ਸਿੱਖ ਸਵੇਰੇ ਗੁਰੂ ਗ੍ਰੰਥ ਸਾਹਿਬ ਦੀਆਂ ਤਿੰਨ ਪਰਕਰਮਾਂ ਕਰੇ ਪ੍ਰਭਾਤ ਸਮੇਂ ਕਰਕੇ ਇਸ਼ਨਾਨ ਤਿੰਨ ਪਰਦਖਣਾ ਕਰੇ ਸਜਣ ਚੇਤੇ ਰੱਖਿਓ ਪਰਦchnਾ ਦਾ ਲਫਜੀ ਅਰਥ ਹੈ ਸਜੇ ਪਾਸੇ ਨੂੰ ਘੁੰਮਣਾ ਤਾਂ ਇਸ ਤਰ੍ਹਾਂ ਤੁਰਨਾ ਹੁਣ ਮੈਂ ਇੱਕ ਵਾਰ ਕਿਹਾ ਸੀ ਕਿਉਂ ਪਰਕਰਮਾ ਕਰਨੇ ਆ ਵਿਆਹ ਵਿੱਚ ਪਰਕਰਮਾ ਹੁੰਦੀਆਂ ਨੇ ਚਾਰ ਨੇ ਜਿਨੂੰ ਆਪਾਂ ਲਾਵਾਂ ਕਹਿੰਨੇ ਆਪ ਜਿਨੂੰ ਸ਼ਾਇਦ ਪਤਾ ਹੋਣੇ ਮੈਂ ਇਹ ਤੇ ਕਹ ਗਿਆ ਸੰਸਾਰ ਦੇ ਲਬਜ਼ੀ ਅਰਥ ਹੀ ਘੁੰਮਣਾ ਹੈ ਸੰਸਾਰ ਦਾ ਕੋਸ਼ ਵਿੱਚ ਅਰ ਦੁਨੀਆ ਨਹੀਂ ਜਿਹਨੂੰ ਆਪ ਅੰਗਰੇਜ਼ੀ ਵਿੱਚ ਯੂਨੀਵਰਸ ਕਹਿੰਦੇ ਹੋ ਯੂਨੀਵਰਸ ਦਾ ਅਰਥ ਜਿਹੜਾ ਇੱਕ ਦੇ ਦਿਵਾਲੇ ਘੁੰਮ ਰਿਹਾ ਹੈ ਪ੍ਰਕਰਮਾ ਜ਼ਿੰਦਗੀ ਹੈ ਮੈਂ ਤਾਂ ਕਹ ਜਿੰਨੇ ਕਰਮ ਅਸੀਂ ਬਾਹਰੋਂ ਕਰਨੇ ਆਂ ਹਰ ਕਰਮ ਦਾ ਰੂਹਾਨੀਅਤ ਨਾਲ ਸੰਬੰਧ ਹੈ ਗੁਰਦੁਆਰੇ ਵਿੱਚ ਯਾਦ ਰੱਖੋ ਇੱਕ ਨਿੱਕਾ ਜਿਹਾ ਕਿਣਕਾ ਵੀ ਜੇ ਗੁਰੂ ਨੇ ਸਾਨੂੰ ਦਿੱਤਾ ਹੈ ਉਹਦੇ ਵਿੱਚ ਰੋਹਾਨੀਅਤ ਦਾ ਕੋਈ ਕੋਈ ਅਰਥ ਹੈ ਜਦੋਂ ਅਸੀਂ ਪ੍ਰਕਰਮਾ ਕਰਨੇ ਆ ਸ਼ਾਮ ਹੋ ਚਲੀਏ ਰਾਤ ਪੈਣ ਵਾਲੀ ਹੈ ਪ੍ਰਕਰਮਾ ਕਰਕੇ ਹੋ ਗਈ ਜੀ ਧਰਤੀ ਘੁੰਮੀ ਸੂਰਜ ਪ੍ਰਕਰਮਾ ਕਰ ਰਿਹਾ ਧਰਤੀ ਘਰਦੀ ਚੰਦਰ ਮਹਾਰਤ ਦੇ ਕਹਿੰਦੇ ਨੇ ਇਹ ਕੋਹ ਕਰੋੜੀ ਚਲਤਨਾ ਅੰਤ ਇਹ ਕਰਕਮਾ ਕਰੀ ਜਾਇਆ ਭੈ ਵਿੱਚ ਸੂਰਜ ਭੈ ਵਿੱਚ ਚੰਦ ਕੋ ਕਰੋੜੀ ਚਲਤ ਨੰਤ ਇਥੋਂ ਤੱਕ ਗੁਰਮਖੋ ਸਾਡੇ ਸ਼ਰੀਰ ਵਿੱਚ ਖੂਨ ਪ੍ਰਕਰਮਾ ਕਰਨੀ ਬੰਦ ਕਰ ਦੇ ਤੇ ਬੰਦਿਆਂ ਦੇ ਹਾਰਟ ਬੇਲ ਹੋ ਜਾਂਦੇ ਆ ਮੈਂ ਸਿਰਫ ਤਾਂ ਕਿ ਆ ਵੀ ਇਹਦੇ ਕੋਈ ਅਰਥ ਨਹੀਂ ਹੁਣ ਜਦੋਂ ਸੀ ਇਹ ਸਿੱਖੀ ਚ ਪੜਿਆ ਕਿ ਸਿੱਖਾਂ ਨੂੰ ਸਿੱਖੀ দান ਮਨੁੱਖ ਦੇ ਕਹਿੰਦਾ ਮਨਾ ਸਿੱਖੀ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਹੋਈ ਦਾਤ ਇਹ ਆਪਣੇ ਕਰਮਾ ਤੇ ਆਪਣੀਆਂ ਕਮਾਈਆਂ ਨਾਲ ਨਹੀਂ ਦੇਉਂਦੀ ਸਿੱਖੀ ਸੱਚੀ ਮੱਚੀ ਦੀ ਦਾਤ ਹੈ ਤੇ ਪੁਰਾਣੇ ਸਿੰਘ ਇਹੀ ਮੰਗਦੇ ਰਹਿ ਕਿ ਸਤਿਗੁਰੂ ਮੇਰੇ ਪਰਿਵਾਰ ਨੂੰ ਸਿੱਖੀ ਬਖਸ਼ਿਓ ਮੇਰੇ ਘਰ ਨੂੰ ਸਿੱਖੀ ਬਖਸ਼ਿਓ ਮੇਰੇ ਤੇ ਮੇਰ ਕਰਿਓ ਇਥੋਂ ਤੱਕ ਭਾਈ ਪਾਰੂ ਜੁਲਕਾ ਵਰਗਾ ਜਿਨੂੰ ਲਿਖਿਆ ਭਾਈ ਸਾਹਿਬ ਨੇ ਪਾਰੂ ਜੁਲਕਾ ਪਰਮਹੰਸ ਪੂਰੇ ਸਤਿਗੁਰ ਕਿਰਪਾ ਧਾਰੀ ਗੁਰੂ ਅਮਰਦਾਸ ਜੀ ਨੇ ਤੋ ਤਾਂ ਕਿਆ ਭਾਈ ਪਾਰੋ ਤੇਰੀ ਇੰਨੀ ਸੇਵਾ ਇੰਨੀ ਸੇਵਾ ਸਾਡਾ ਚਿੱਤ ਕਰਦਾ ਤੈਨੂੰ ਗੁਰਿਆਈ ਦੇ ਦੀ ਪਰਮ ਹੰਸ ਮੇਰੋ ਕੀ ਰੂਪ ਪਰਮ ਸਿਆਨਵ ਮਹਾ ਅਨੂਪ ਬਖਸ਼ਤ ਹੋ ਮੈਂ ਜਾ ਗੁਰਿਆਈ ਕਰਉ ਉਧਾਰ ਲੋਕ ਸਮਦਾਈ ਕਹਿੰਦੇ ਕਰ ਜੋਰੇ ਤਾਰੋ ਪਗ ਪਰਿਓ ਤਰਾਇ ਤਰਾਇ ਕਰ ਬਚਨ ਉਚਰਿਓ ਪ੍ਰਭ ਜੀ ਗੁਰ ਸਿੱਖੀ ਮੁਜ ਬਾਵੇ ਮੈਨੂੰ ਗੁਰਸਿੱਖੀ ਦੇ ਦਿਓ ਖਾਂ ਪ੍ਰਭ ਜੀ ਗੁਰਸਿੱਖੀ ਮੁਝ ਭਾਵੇ ਅੱਗੇ ਸ਼ਬਦ ਵਰਦ ਨੇ ਗੁਰੇ ਆਈ ਸਤ ਗੁਰੇ ਸੁਹਾਵੇ ਭਾਈ ਦਾਨ ਸਿੰਘ ਨੂੰ ਕਹਿੰਦੇ ਜੋ ਮੰਗੇਗਾ ਸਭ ਨੇ ਲੈ ਲੈਨੇ ਪੈਸੇ ਕਹਿਣ ਲੱਗੇ ਮੁਝ ਪਰ ਕਿਰਪਾ ਦ੍ਰਿਸ਼ਟ ਕੋ ਧਰਿਏ ਗੁਰਸਿੱਖੀ ਪਦ ਬਖਸ਼ਣ ਕਰੀਏ ਸਤ ਗੁਰੂ ਮੈਨੂੰ ਗੁਰਸਿੱਖੀ ਦੇ ਦਿਓ ਮੈਂ ਬੇਨਤੀ ਕਰਾਂ ਗੁਰਮਖੋ ਇਹ ਸਿੱਖੀਓ ਦੀ ਦਾਹਤ ਹੈ ਭਾਈ ਪਰੋ ਨੇ ਕਿਹਾ ਮੈਨੂੰ ਸਿੱਖੀ ਦਿਓ ਫਜ਼ੂਰ ਨੇ ਕਿਹਾ ਪੀੜੀ ਦਰ ਪੀੜੀ ਦਿੱਤੀ ਤੇਰੇ ਘਰ ਚ ਸਿੱਖੀ ਦਿੱਤੀ ਉਹੀ ਬੀਬੀ ਉਸ ਦੇ ਘਰ ਚ ਹੋਈ ਜਦੋਂ ਚੰਦੂ ਦੀ ਬੇਟੀ ਦਾ ਨਾਤਾ 모ੜ ਦਿੱਤਾ ਤੇ ਜਿਸ ਮਾਤਾ ਦਮੋਦਰੀ ਜੀ ਦਾ ਰਿਸ਼ਤਾ 6ਵੇਂ ਸਾਧਗੁਰਾਂ ਨਾਲ ਹੋਇਆ ਉਹ ਭਾਈ 파ਰੂ ਪਰਮਹੰਸ ਦੀ ਕੁੱਲ ਵਿੱਚੋਂ ਸੀ ਇਹਦਾ ਪਿੰਡ ਡੱਲਾ ਇਹਦੀ ਦੁਆਬੇ ਚ ਰਹਿਣ ਮੈਂ ਆਪਣਾ ਸੁਲਤਾਨਪੁਰ ਨੇੜੇ ਇਹੀ ਪਰਿਵਾਰ ਦੇ ਕੋ ਜੀ ਉੱਠ ਕੇ ਲਾਹੌਰ ਗਏ ਜਿਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਆਵਾਜ਼ ਦੇਖ ਕੇ ਕਿਆ ਕੋਈ ਖੈਰ ਸਿੱਖ ਦਾ ਬੇਟਾ ਸੀਸ ਕਰੇ ਬੇਟਾ ਸਭ ਤੋਂ ਪਹਿਲਾਂ ਜਿਹਨੇ ਸੀਸ ਦਿੱਤਾ ਭਾਈ ਦਇਆ ਰਾਮ ਉਹ ਭਾਈ 파ਰੋ ਦੇ ਖਾਨਦਾਨ ਵਿੱਚੋਂ ਸੀ ਮੈਂ ਸਿਰਫ ਕਹਿਣ ਤੋਂ ਮਰਾ ਦੇਵੇ ਸਿੱਖੀ দান ਹੈ ਇਹਦੇ ਲਈ ਝੋਲੀ ਅਢਣੀ ਪੈਂਦੀ ਹੈ ਗੱਲਾਂ ਨਾਲ ਨਹੀਂ ਜਿਨ੍ਹਾਂ ਨੂੰ ਮਿਲਦੀ ਹੈ ਉਹ ਖੁਸ਼ਕਿਸਮਤ ਨੇ ਮੇਰੀ ਬੇਨਤੀ ਸਿੱਖਾਂ ਨੂੰ ਸਿੱਖੀ দান ਮੈਂ ਲੱਭੇ ਦਾਨ ਤੇ ਰੁਗਿਆ ਥੋੜਾ ਜਿਹਾ ਨਾਮਦਾਨ ਜਾਂ ਚੰਚ ਧਾਨਕ ਸਿੱਖਾ ਨੂੰ ਸਿੱਖੀਦਾਨ ਸਿੱਖੀਦਾਨ ਵਿੱਚ ਸਭ ਤੋਂ ਪਹਿਲਾ ਦਾਨ ਕੇ ਸਤਿਗੁਰੂ ਕੇਸਾਂ ਦੇ ਵਿਦਵੀ ਨਾ ਹੋਵੇ ਗੁਰਮਖੋ ਸਿੱਖੀਦਾਨ ਵਿੱਚ ਪਹਿਲਾ ਸਬਜੈਕਟ ਵੀ ਬੀਬੀਆਂ ਪੜਨਾ ਵੀਰ ਤੁਸੀਂ ਬੈਠੇ ਹੋ ਕੇਸ ਦਾ ਇੱਥੇ ਮੈਂ ਕੋ ਹੋਰ ਸੁਣਿਆ ਉਹ ਜੇ ਕਿਸੇ ਨੇ ਕਿ ਕੇਸ ਰੱਖ ਲਓ ਕਹਿੰਦਾ ਕੇਸ ਤੇ ਰੱਖੇ ਨੇ ਉਹ ਦਾੜੀ ਨੂੰ ਕੇਸਾਂ ਚ ਨਹੀਂ ਮੰਨਦੇ ਉਸਿਰ ਉੱਪਰ ਵਾਲੇ ਕੇਸ ਨਹੀਂ ਪਾ ਰਹੇ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਰੋਮ ਰੋਮ ਆਪਾਂ ਕੇਸਾਂ ਵਿੱਚ ਗਿਣ ਲਈ ਸਿੱਖਾਂ ਨੂੰ ਸਿੱਖੀਦਾਨ ਕੇਸਦਾਨ ਹੁਣ ਕੇਸਾਂ ਦਾ ਦਾਨ ਮਿਲ ਗਿਆ ਬੋਰਡ ਲੱਗ ਜਾਏ ਤੇ ਜੇ ਦੁਕਾਨ ਵਿੱਚ ਕੁਝ ਨਾ ਹੋਵੇ ਲੋਕੀ ਗੱਲਾਂ ਕਰਦੇ ਆ ਜੇ ਦਾਤਾ ਕੇਸ ਦਿੱਤੇ ਨਹੀਂ ਨਾ ਹੁਣ ਕਿਰਪਾ ਕਰਕੇ ਮੈਨੂੰ ਅੰਮ੍ਰਿਤ ਦੀ ਰਹਿਤ ਬਖਸ਼ੋ ਅਗਲਾ ਦਾਨ ਰਹਿ ਦਾਨ ਹੈ ਸਿੱਖਾ ਨੂੰ ਸਿੱਖੀਦਾਨ ਕੇਸ਼ਦਾਨ ਰਹਿਤਦਾਨ ਅੱਗੇ ਫਿਰ ਜੀ ਰਹਿਤਦਾਨ ਸੰਕਿਰਣਤਾ ਤੇ ਕਟੜਤਾ ਨਾ ਬਣ ਜਾਏ ਅਸੀਂ ਆਪਣੇ ਆਪਣੇ ਪੰਥ ਨਾ ਚਲਾਣ ਲੱਗ ਪਈ ਜਿਹੜਾ ਸਿੱਖਾਂ ਚ ਹੋ ਚੁੱਕਾ ਹੈ ਇੱਕ ਕਿਰਪਾ ਕਰੋ ਵਿਵੇਕਦਾਨ ਫਿਰ ਵੇਖੋ ਵਿਵੇਕਦਾਨ ਸਿੱਖੀ ਦਾ ਹਿੱਸਾ ਹੈ ਜੇ ਬਵੇਕੀ ਕੋਈ ਬਵੇਕ ਦਾ ਅਰਥ ਹੈ ਅੰਦਰ ਦੀ ਉਹ ਬਿਰਤੀ ਜਿਹੜੇ ਕਿਸੇ ਚੀਜ਼ ਨੂੰ ਸਹੀ ਸਹੀ ਸਮਝ ਕੇ ਬਿਆਨ ਕਰੇ ਇਨੂੰ ਬਵੇਕ ਕਹਿੰਦੇ ਆ ਉੰਜ ਡਾਕਟਰ ਨੇਕੀ ਸਾਹਿਬ ਨੇ ਬਵੇਕ ਦੇ ਅਰਥ ਕੀਤੇ ਨੇ ਬਿਬ ਏਕ ਬਿਬ ਦਾ ਅਰਥੇ ਦੋ ਜਿਹੜਾ ਦ્વੈਦ ਦੀ ਬਿਰਤੀ ਤੋਂ ਬਚ ਕੇ ਇੱਕ ਨਾਲ ਜੁੜ ਜਾਏ ਬਵੇਕ ਸਿੱਖਾ ਨੂੰ ਸਿੱਖੀ দান ਕੇਸ਼ਦਾਨ ਰਹਿਤਦਾਨ ਬਵੇਕਦਾਨ ਅੱਗੇ ਮੰਗਿਆ ਵਿਸ਼ਾਹਦਾਨ ਇਹ ਬੜੀ ਵੱਡੀ ਚੀਜ਼ ਹੈ ਜੀ ਮੈਂ ਇੱਕ ਵਾਰ ਇਹ ਅਰਥ ਕੀਤੇ ਨੇ ਵਿਸਾਹ ਦਾ ਅਰਥ ਵਿਸ਼ਵਾਸ ਜਾਕਰਿਦਾ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਇਸ ਮਨ ਪ੍ਰਗਟਾਇਆ ਇਹਨੂੰ ਗੁਰੂ ਗੋਬਿੰਦ ਸਿੰਘ ਨੇ ਇੱਕ ਸ਼ਬਦ ਵਰਤਿਆ ਪ੍ਰਤੀਤ ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਠ ਭੂਲਾ ਮਾਨੈ ਮੈਨੂੰ ਵਿਸ਼ਵਾਸ ਬਖਸ਼ੋ ਤੇਰੇ ਤੋਂ ਬਿਨਾ ਮੇਰਾ ਹੋਰ ਕੋਈ ਸਹਾਰਾ ਨਹੀਂ ਕਿਉਂਕਿ ਬੇਵਿਸ਼ਵਾਸਾ ਮਨ ਡੋਲਦਾ ਥੇ ਕੋ ਵਿਸਾਦਾਨ ਅਗਲਾ ਸ਼ਬਦ ਹੈ ਪ੍ਰੋਸਾਦਾਨ ਕੀ ਦੋਨੋਂ ਪਰਿਆਵਾਚੀ ਨਹੀਂ ਕੀ ਅਰਥ ਦੋਨਾਂ ਦੇ ਕੋਈ ਵਿਸਾਧਾਨ ਪ੍ਰੋਸਾਧ ਨਹੀਂ ਪ੍ਰੋਸਾਧ ਤੇ ਵਿਸਾ ਵਿੱਚ ਥੋੜਾ ਜਿਹਾ ਅਰਥਾਂ ਵਿੱਚ ਵਰਕੇ ਪਰ ਦੋਨੋਂ ਨੇੜੇ ਨੇ ਵਿਸਾਧਾਨ ਦਾ ਅਰਥ ਹੈ ਮੈਨੂੰ ਵਿਸ਼ਵਾਸ ਬਖਸ਼ੋ ਵੈਗਰੂ ਹੈ ਗੁਰੂ ਹੈ ਯਾਦ ਰੱਖੋ ਗੁਰਮ ਕੋ ਜਿਨ੍ਹਾਂ ਲੋਕਾਂ ਦੇ ਵਿਸ਼ਵਾਸ ਡੋਲ ਜਾਂਨਾ ਸਭ ਕੋਈ ਤਰਿਆ ਤਰਾਇਆ ਉੜ ਜਾਂਦਾ ਹੈ ਵਿਸ਼ਵਾਸ ਬੜੀ ਵੱਡੀ ਚੀਜ਼ ਹੈ दांत चंगे है विश्वास ये नहीं क्या मैं बड़ा विश्वास है गुरमुख्या है मैं मैं बेविश्वासा नोजा विसादान भरोसादान अर्थ है भरोसा दर्थ तू मेरे अंग संग है घर बाहर तेरा प्रवासा क्या है मैं फिर बेनती करा नामदान मैं इस विषय थोड़ा जाया विसादान भरोसादान अगे जी ਦਾਨਾ ਆ ਹੈ ਦਿੜੰਤ ਸੁਬਿੱਧਿਆ ਨਾਮਦਾਨ ਜਾ ਚੰਤ ਨਾਨਕ ਦਾਨਾ ਸਿਰਦਾਨ ਨਾਮਦਾਨ ਫਿਰ ਸਵਾਲ ਉੱਠਿਆ ਜੀ ਸਿੱਕੀ ਦਾਨ ਛੋਟਾ ਹੈ ਕੇਸ ਦਾਨ ਛੋਟਾ ਹੈ ਵਿਵੇਕ ਦਾਨ ਛੋਟਾ ਹੈ ਵਿਸਾਦ ਦਾਨ ਭਰੋਸਾ ਦਾਨ ਛੋਟੇ ਨੇ ਨਹੀਂ ਕਹਿਣ ਲੱਗੇ ਸਾਰੇ ਚੰਗੇ ਨੇ ਇਹ ਕੈਮ ਤਾਂ ਰਹਿਣਗੇ ਜੇ ਗੁਰੂ ਦੇ ਦਿੱਤੇ ਕੋਈ ਨਾਮ ਦੀ ਦਾਤ ਮਿਲੇਗੀ ਨਾਮ ਹੀ ਇਹ ਦੋਲਤਾ ਬਖਸ਼ੇਗਾ ਦਾਨਾਂ ਵਿੱਚੋਂ ਸ਼੍ਰੋਮਣੀ ਦਾਨ ਦਾਨਾ ਸਰਦਾਨ ਨਾਮ ਦਾਨ ਫਿਰ ਅੱਗੇ ਸ਼ਬਦ ਇੱਕ ਹੋਰ ਦਾਨ ਮੰਗਿਆ ਜੀ ਉਪਾਧਾਾਂ ਵਾਲਿਆਂ ਨੂੰ ਨਸੀਬ ਹੁੰਦਾ ਹੈ ਕਈ ਵਿਚਾਰੇ ساری ਜ਼ਿੰਦਗੀ ਉਹਦੀ ਨਿੰਦਾ ਹੀ ਕਰੀ ਜਾਂਦੇ ਆ ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ ਚਲੋ ਉੱਥੇ ਇਸ਼ਨਾਨ ਲਿਖਿਆ ਹੈ ਜਿਹੜਾ ਇਸ਼ਨਾਨ ਕਰੇਗਾ ਦਰਸ਼ਨ ਹੋਣੀ ਹੋਣੇ ਖੈਰ ਮੇਰੇ ਕਹਿਨ ਤੁ ਮੁਰਾਦੇ ਸੀ ਗੁਰੂ ਜੀ ਨੇ ਕਿਹਾ ਕਿ ਅਸਲ ਵਿਦਿਆ ਜਿਹੜੀ ਹੈ ਉਹ ਹੈ ਨਾਮ ਦਿਰੜ ਕਰਨਾ ਸਭ ਤੋਂ ਉੱਚੀ ਵਿਦਿਆ ਤੇ ਜੇ ਆਪਾਂ ਬਹੁਤ ਪੜ ਗਏ ਦੁਨੀਆ ਬਹੁ ਸੱਚੀ ਮੁੱਚੀ ਪੈਸਾ ਇਕੱਠਾ ਹੋ ਸਕਦਾ ਵਾਹ ਵਾਹੀ ਬਹੁਤ ਹੋ ਸਕਦੀ ਏ ਇੰਨਾ ਕੁਝ ਬੋਲ ਕੇ ਬੰਦਾ ਜਦੋਂ ਰੱਬ ਵਾਲੇ ਪਾਸੇ ਤੁਰਦਾ ਅੰਦਰੋਂ ਖਾਲੀ ਹੁੰਦਾ ਸੁਣੋ ਇਸ ਅਜ ਮਹਾਰਾਜ ਜਿਨੇ ਇਹ ਬਖਸ਼ਿਸ਼ ਕੀਤੀ ਅਗਲਾ ਜਿਹੜਾ ਬਚਨ ਕੀਤਾ ਹੈ ਅੱਜ ਸਾਨੂੰ ਥੋੜਾ ਜਿਹਾ ਉਧਰ ਲੈ ਕੇ ਆਗੇ ਜਿੱਦ ਨਾਲ ਆਪਾਂ ਸਾਰੇ ਪੀੜਤਾਂ ਕੋਈ ਖਾਰੇ ਕੋਈ ਖਾਰੇ ਬੂਟਰੇ ਵਾਲੀ ਗੱਲ ਹੈ ਕੋਈ ਹਰਿਆ ਰਹਿ ਗਿਆ ਮਹਾਰਾਜ ਇਹ ਸ਼ਬਦ ਵਰਤ ਰਿਹਾ ਨਾ ਚਿੰਤਾ ਨਦਰਥ ਨਾ ਨਹੀਂ ਮੈਂ ਇਹਦੇ ਅਰਥ ਅਖਰੀ ਅਰਥ ਆਪਾਂ ਜਾਣਨੇ ਆ ਨੀ ਅੰਦਰ ਚੱਲਦੀ ਹੋਈ ਇੱਕ ਸੋਚ ਇੱਕ ਫੁਰਨਾ ਅੱਗੇ ਦੇ ਅਰਥ ਕਰਾਂਗੇ ਪਹਿਲਾਂ ਅਖਰੀ ਅਰਥ ਨਾ ਚਿੰਤਾ ਮਾਤ ਪਿਤ ਭਰਾਤਾ ਇਹਦਾ ਅਰਥ ਹੈ ਨਾ ਚਿੰਤਾ ਕਰ ਆਪਣੀ ਮਾਂ ਦੀ ਨਾ ਚਿੰਤਾ ਕਰ ਆਪਣੇ ਬਾਪ ਦੀ ਪਿਤਦਰ ਪਿਤਾ ਪ੍ਰਤਾ ਪ੍ਰਤਾਦਰ ਤੇ ਭਰਾ ਇਹਨੂੰ ਥੋੜਾ ਸੁਣਿਓ ਧਿਆਨ ਨਾਲ ਨਾ ਚਿੰਤਾ ਕਰ ਮਾਂ ਦੀ ਨਾ ਚਿੰਤਾ ਕਰ ਪੀਤਾ ਦੀ ਨਾ ਚਿੰਤਾ ਕਰ ਭਰਾ ਦੀ ਨਾ ਚਿੰਤਾ ਕਛ ਲੋਕ ਕਹਾ ਫਿਰ ਬੇਨਤੀ ਨਾ ਚਿੰਤਾ ਕਰ ਇਸ ਚੀਜ਼ ਦੀ ਕਿ ਦੀ ਜੀ ਲੋਕ ਕਹ ਕਹ ਦਰਤ ਕਹਿਣਾ ਨਹੀਂ ਦੀ ਨਾ ਚਿੰਤਾ ਕਰ ਤੂੰ ਲੋਕਾਂ ਦੀ ਇਹ ਖਾਸ ਕਰਕੇ ਚੇਤੇ ਰੱਖਿਓ ਜਿਹੜਾ ਸੀ ਚੁੱਖਾ ਰੋਣਾ ਰੋਣੇ ਨਾ ਸਟੇਜ ਉੱਤੇ ਬਹਿ ਕੇ ਪੰਥ ਗਿਆ ਪੰਥ ਗਿਆ ਉਹ ਜ਼ਰੂਰ ਚੇਤੇ ਰੱਖਿਓ ਮੇਰੀ ਫਿਰ ਬੇਨਤੀ ਹੈ ਨਾ ਚਿੰਤਾ ਮਾਤ ਪਿਤ ਭਰਾਤਾ ਹੈ ਨਾ ਚਿੰਤਾ ਕਰ ਮਾਂ ਦੀ ਪਿਤਾ ਦੀ ਭਰਾ ਦੀ ਅਜੇ ਅਖਰੀ ਅਰਥਾਪਾ ਕਰ ਰਹੇ ਆ ਨਾ ਚਿੰਤਾ ਕਛ ਲੋਕ ਕਹ ਨਾ ਚਿੰਤਾ ਕਰ ਤੂੰ ਲੋਕਾਂ ਦੀ ਨਾ ਚਿੰਤਾ ਬਨਿਤਾ ਬਨਿਤਾ ਸੁਤ ਮੀਤਾ ਨਾ ਚਿੰਤਾ ਕਰ ਇਸਤਰੀ ਦੀ ਬਨਤਾ ਪਾੜਦੇ ਆ ਰਹੇ ਨਾ ਨਾ ਚਿੰਤਾ ਕਰ ਪੁੱਤਰ ਦੀ ਨਾ ਚਿੰਤਾ ਕਰ ਤੂੰ ਆਪਣੇ ਮਿੱਤਰ ਦੀ ਮੀਤਾ ਮਿੱਤਰ ਦੀ ਚਿੰਤਾ ਨਾ ਕਰ ਕਿਉਂ ਜੀ ਮਹਾਰਾਜ ਕਿਉਂ ਕਹਿਣ ਲੱਗੇ ਪ੍ਰਵਿਰਤ ਮਾਇਆ ਸੰਬੰਧ ਨਾ ਇਹ ਸਾਰਾ ਮਾਇਆ ਦੀ ਪ੍ਰਵਿਰਤੀ ਹੈ ਤੇ ਜਿੰਨੇ ਸਬੰਧ ਬਣੇ ਨੇ ਇਹ ਮਾਇਆ ਦੀ ਖੇਡ ਬਣੀ ਹੈ ਤੇ ਤੈਨੂੰ ਚਿੰਤਾ ਕਾਦੀ ਹੈ